ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਪਤਨੀ ਨੇ ਆਪਣੀ ਕਿਡਨੀ ਦੇ ਕੇ ਪਤੀ ਦੀ ਜਾਨ ਬਚਾਈ, ਪਰ ਹੋਸ਼ ਵਿੱਚ ਆਉਂਦੇ ਹੀ ਪਤੀ ਨੇ ਉਸ ਤੋਂ ਤਲਾਕ ਮੰਗ ਲਿਆ। ਆਖਰ ਕਿਉਂ? ਜਦੋਂ ਵਜ੍ਹਾ ਸਾਹਮਣੇ ਆਈ ਤਾਂ ਸਭ ਦੇ ਰੌਂਗਟੇ ਖੜ੍ਹੇ ਹੋ ਗਏ। ਹਸਪਤਾਲ ਦੇ ਉਸ ਕਮਰੇ ਵਿੱਚ ਸੁਮਨ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਉਸਨੂੰ ਪੇਟ ਦੇ ਅੱਧੇ ਹਿੱਸੇ ਵਿੱਚ ਚੁਭਦੇ ਹੋਏ ਦਰਦ ਦਾ ਅਹਿਸਾਸ ਹੋ ਰਿਹਾ ਸੀ। ਫਿਰ ਵੀ ਦਿਮਾਗ ਵਿੱਚ ਸਿਰਫ਼ ਇੱਕ ਹੀ ਨਾਮ ਗੂੰਜ ਰਿਹਾ ਸੀ, ਰਾਜਵੀਰ। ਰਾਜਵੀਰ ਠੀਕ ਤਾਂ ਹੈ ਨਾ? ਕਮਜ਼ੋਰ ਆਵਾਜ਼ ਵਿੱਚ ਉਹ ਬੋਲੀ। ਕੋਲ ਖੜ੍ਹੀ ਨਰਸ ਨੇ ਝੁਕ ਕੇ ਉਸਦੇ ਮੱਥੇ ਤੋਂ ਪਸੀਨਾ ਪੂੰਝਿਆ ਤੇ ਮੁਸਕਰਾ ਕੇ ਕਿਹਾ, ਹਾਂ, ਤੁਸੀਂ ਚਿੰਤਾ ਨਾ ਕਰੋ, ਆਪਰੇਸ਼ਨ ਸਫਲ ਰਿਹਾ, ਤੁਹਾਡਾ ਪਤੀ ਬਿਲਕੁਲ ਠੀਕ ਹੈ, ਬਸ ਹਜੇ ਤੱਕ ਉਹਨੂੰ ਹੋਸ਼ ਨਹੀਂ ਆਇਆ। ਨਰਸ ਦੇ ਸ਼ਬਦ ਸੁਮਨ ਦੇ ਲਈ ਦੁਨੀਆ ਦੀ ਸਭ ਤੋਂ ਵੱਡੀ ਖੁਸ਼ਖਬਰੀ ਸੀ। ਮੈਂ ਉਹਨਾਂ ਨੂੰ ਮਿਲਣਾ ਹੈ, ਸੁਮਨ ਨੇ ਜ਼ਿੱਦ ਕੀਤੀ। ਹਜੇ ਨਹੀਂ, ਡਾਕਟਰ ਨੇ ਕਮਰੇ ਵਿੱਚ ਆਉਂਦੇ ਹੋਏ ਨਰਮੀ ਨਾਲ ਕਿਹਾ। ਸੁਮਨ ਜੀ, ਤੁਸੀਂ ਆਪਣੀ ਇੱਕ ਕਿਡਨੀ ਡੋਨੇਟ ਕੀਤੀ ਹੈ। ਤੁਹਾਡਾ ਸਰੀਰ ਵੀ ਇੱਕ ਵੱਡੇ ਆਪਰੇਸ਼ਨ ਵਿੱਚੋਂ ਗੁਜ਼ਰਿਆ ਹੈ। ਤੁਹਾਨੂੰ ਤੇ ਰਾਜਵੀਰ ਨੂੰ ਹੁਣ ਪੂਰੀ ਤਰ੍ਹਾਂ ਆਰਾਮ ਦੀ ਜ਼ਰੂਰਤ ਹੈ। ਤੁਸੀਂ ਦੋਨੇ ਅਲੱਗ-ਅਲੱਗ ਰਿਕਵਰੀ ਰੂਮ ਵਿੱਚ ਨਿਗਰਾਨੀ ਵਿੱਚ ਰਹੋਗੇ। ਸੁਮਨ ਦੇ ਦਿਲ ਵਿੱਚ ਇੱਕ ਬੇਚੈਨੀ ਸੀ, ਪਰ ਡਾਕਟਰ ਦੀ ਗੱਲ ਵਿੱਚ ਵੀ ਤਰਕ ਸੀ। ਇੱਕ-ਇੱਕ ਪਲ ਸੁਮਨ ਬੜੀ ਮੁਸ਼ਕਲ ਨਾਲ ਕੱਟ ਰਹੀ ਸੀ। ਬਸ ਉਸ ਘੜੀ ਦਾ ਇੰਤਜ਼ਾਰ ਕਰ ਰਹੀ ਸੀ ਕਿ ਜਦੋਂ ਉਸਨੂੰ ਆਪਣੀਆਂ ਅੱਖਾਂ ਨਾਲ ਦੇਖੇਗੀ ਤੇ ਕਹੇਗੀ, ਦੇਖੋ, ਦੇਖੋ, ਮੈਂ ਕਰ ਦਿਖਾਇਆ। ਆਖਿਰਕਾਰ ਉਹ ਦਿਨ ਆ ਹੀ ਗਿਆ। ਡਾਕਟਰ ਨੇ ਉਸਨੂੰ ਰਾਜਵੀਰ ਦੇ ਕਮਰੇ ਵਿੱਚ ਜਾਣ ਦੀ ਇਜਾਜ਼ਤ ਦੇ ਦਿੱਤੀ। ਦਰਦ ਦੇ ਬਾਵਜੂਦ ਵੀ ਸੁਮਨ ਦਾ ਦਿਲ ਖੁਸ਼ੀ ਨਾਲ ਧੜਕ ਰਿਹਾ ਸੀ। ਉਹ ਸੋਚ ਰਹੀ ਸੀ ਕਿ ਰਾਜਵੀਰ ਉਸਨੂੰ ਦੇਖਦੇ ਹੀ ਕਹੇਗਾ। ਸ਼ਾਇਦ ਉਸ ਦੀਆਂ ਅੱਖਾਂ ਭਰ ਆਉਣਗੀਆਂ। ਸ਼ਾਇਦ ਉਸ ਦਾ ਹੱਥ ਫੜ ਕੇ ਕਹੇਗਾ ਕਿ ਤੇਰੇ ਹੁੰਦੇ ਹੋਏ ਮੈਨੂੰ ਕੁਝ ਨਹੀਂ ਹੋ ਸਕਦਾ। ਕਮਜ਼ੋਰ ਕਦਮਾਂ ਨਾਲ ਨਰਸ ਦਾ ਸਹਾਰਾ ਲੈ ਕੇ ਉਹ ਰਾਜਵੀਰ ਦੇ ਕੋਲ ਪਹੁੰਚੀ। ਰਾਜਵੀਰ ਦੀਆਂ ਅੱਖਾਂ ਖੁੱਲ੍ਹੀਆਂ ਸੀ ਤੇ ਉਹ ਛੱਤ ਨੂੰ ਘੂਰ ਰਿਹਾ ਸੀ। ਰਾਜਵੀਰ! ਸੁਮਨ ਦੀ ਆਵਾਜ਼ ਖੁਸ਼ੀ ਤੇ ਦਰਦ ਨਾਲ ਮਿਲੇ-ਜੁਲੇ ਕੰਬ ਰਹੀ ਸੀ। ਉਸਨੇ ਆਪਣਾ ਹੱਥ ਅੱਗੇ ਕੀਤਾ ਤਾਂ ਕਿ ਰਾਜਵੀਰ ਦਾ ਹੱਥ ਫੜ ਸਕੇ, ਪਰ ਉਸ ਤੋਂ ਬਾਅਦ ਰਾਜਵੀਰ ਨੇ ਜੋ ਕੀਤਾ, ਉਹ ਤਾਂ ਸੁਮਨ ਨੇ ਕਦੇ ਸੋਚਿਆ ਵੀ ਨਹੀਂ ਸੀ। ਰਾਜਵੀਰ ਨੇ ਉਸਦੇ ਵੱਲ ਦੇਖੇ ਬਿਨਾਂ ਹੀ ਆਪਣਾ ਹੱਥ ਪਿੱਛੇ ਖਿੱਚ ਲਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਭਾਵ ਸੀ। ਇੱਕ ਬੇਜਾਨ ਆਵਾਜ਼ ਵਿੱਚ ਕਿਹਾ, ਸੁਮਨ, ਮੈਨੂੰ ਤੇਰੇ ਤੋਂ ਤਲਾਕ ਚਾਹੀਦਾ। ਇਹ ਸ਼ਬਦ ਨਹੀਂ ਸੀ, ਇਹ ਜ਼ਹਿਰੀਲੇ ਤੀਰ ਸੀ ਜੋ ਸਿੱਧਾ ਸੁਮਨ ਦੇ ਦਿਲ ਵਿੱਚ ਚੁੱਭ ਗਏ। ਉਸਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਉਸਦਾ ਸਰੀਰ ਸੁੰਨ ਹੋ ਗਿਆ ਸੀ। ਉਸਨੂੰ ਵੀਲਚੇਅਰ 'ਤੇ ਵਾਪਸ ਉਸ ਦੇ ਕਮਰੇ ਤੱਕ ਪਹੁੰਚਾਇਆ ਗਿਆ, ਪਰ ਉਸ ਦਾ ਦਿਮਾਗ ਹਜੇ ਵੀ ਉਸ ਝਟਕੇ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ। ਨਰਸ ਨੇ ਉਸ ਨੂੰ ਬੈੱਡ ਦੇ ਉੱਪਰ ਪਾਇਆ ਤੇ ਉਹ ਛੱਤ ਨੂੰ ਘੂਰਦੀ ਰਹਿ ਗਈ। ਉਸ ਦੇ ਦਿਮਾਗ ਵਿੱਚ ਇੱਕ ਹੀ ਸਵਾਲ ਵਾਰ-ਵਾਰ ਗੂੰਜ ਰਿਹਾ ਸੀ, ਕਿਉਂ? ਆਖ਼ਰ ਕਿਉਂ? ਕੀ ਗਲਤੀ ਹੋ ਗਈ ਸੀ ਉਸ ਤੋਂ? ਸੁਮਨ ਦੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਧੁੰਦਲਾ ਹੋਣ ਲੱਗਿਆ। ਉਹ ਵਰਤਮਾਨ ਦੀ ਇਸ ਸੱਚਾਈ ਤੋਂ ਫਿਸਲ ਕੇ ਅਤੀਤ ਦੀਆਂ ਉਹਨਾਂ ਗਲੀਆਂ ਵਿੱਚ ਜਾ ਪਹੁੰਚੀ, ਜਿੱਥੇ ਸਭ ਕੁਝ ਕਿੰਨਾ ਸੋਹਣਾ ਸੀ। ਛੇ ਮਹੀਨੇ ਪਹਿਲੇ ਰਾਜਵੀਰ ਤੇ ਸੁਮਨ ਦੀ ਦੁਨੀਆ ਕਿਸੇ ਖੂਬਸੂਰਤ ਸੁਪਨੇ ਵਰਗੀ ਸੀ। ਰਾਜਵੀਰ ਆਪਣੀ ਕੱਪੜੇ ਦੀ ਦੁਕਾਨ ਸੰਭਾਲਦਾ ਸੀ ਤੇ ਸੁਮਨ ਇੱਕ ਸਕੂਲ ਟੀਚਰ ਸੀ। ਉਹਨਾਂ ਦੇ ਵਿਆਹ ਨੂੰ ਦੋ ਸਾਲ ਹੋਏ ਸੀ ਤੇ ਉਹਨਾਂ ਦਾ ਪਿਆਰ ਹਰ ਗੁਜ਼ਰਦੇ ਦਿਨ ਨਾਲੋਂ ਹੋਰ ਗੂੜ੍ਹਾ ਹੁੰਦਾ ਜਾਂਦਾ ਸੀ। ਉਹ ਛੁੱਟੀ ਵਾਲੇ ਦਿਨ ਲੌਂਗ ਡਰਾਈਵ 'ਤੇ ਜਾਂਦੇ, ਬਾਰਸ਼ ਵਿੱਚ ਭਿੱਜਦੇ ਤੇ ਭਵਿੱਖ ਦੇ ਸੁਨਹਿਰੇ ਸੁਪਨੇ ਦੇਖਦੇ ਸੀ। ਰਾਜਵੀਰ ਅਕਸਰ ਸੁਮਨ ਨੂੰ ਕਹਿੰਦਾ, "ਤੂੰ ਮੇਰੀ ਲਾਈਫਲਾਈਨ ਐਂ, ਤੇਰੇ ਬਿਨਾਂ ਮੈਂ ਆਪਣੀ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕਰ ਸਕਦਾ।" ਪਰ ਫਿਰ ਉਹਨਾਂ ਦੀਆਂ ਖੁਸ਼ੀਆਂ 'ਤੇ ਅਸਮਾਨ ਦੇ ਕਾਲੇ ਬੱਦਲ ਆਉਣ ਲੱਗੇ। ਰਾਜਵੀਰ ਦੀ ਊਰਜਾ ਵਿੱਚ ਇੱਕ ਅਜੀਬ ਜਿਹੀ ਕਮੀ ਆਉਣ ਲੱਗੀ। ਦੁਕਾਨ ਤੋਂ ਵਾਪਸ ਆਉਂਦੇ ਹੀ ਉਹ ਸੋਫ਼ੇ 'ਤੇ ਡਿੱਗ ਜਾਂਦਾ। ਆਏ ਦਿਨ ਉਸ ਨੂੰ ਬੁਖ਼ਾਰ ਰਹਿਣ ਲੱਗਿਆ। ਬੁਖ਼ਾਰ ਦੀ ਗੋਲੀ ਖਾਂਦਾ ਤੇ ਫਿਰ ਕੰਮ 'ਤੇ ਚਲਾ ਜਾਂਦਾ। ਉਸ ਨੇ ਖ਼ੁਦ ਨੂੰ ਸਮਝਾਇਆ ਕਿ ਇਹ ਸਭ ਕੁਝ ਕੰਮ ਦੇ ਤਣਾਅ ਕਾਰਨ ਹੈ। ਪੈਰਾਂ ਦੀ ਸੋਜ ਨੂੰ ਉਸ ਨੇ ਜ਼ਿਆਦਾ ਸਮਾਂ ਬੈਠਣ ਦਾ ਨਤੀਜਾ ਮੰਨ ਲਿਆ। ਸੁਮਨ ਚਿੰਤਾ ਕਰਦੀ, ਪਰ ਰਾਜਵੀਰ ਹਮੇਸ਼ਾ ਉਸ ਦੀ ਫ਼ਿਕਰ ਨੂੰ ਹਾਸੀ ਵਿੱਚ ਉਡਾ ਦਿੰਦਾ, "ਹੁਣ ਤੂੰ ਡਾਕਟਰ ਬਣਨ ਦੀ ਕੋਸ਼ਿਸ਼ ਨਾ ਕਰ, ਕੁਝ ਨਹੀਂ ਹੋਇਆ ਮੈਨੂੰ।" ਇੱਕ ਦਿਨ ਦੁਕਾਨ 'ਤੇ ਪੌੜੀਆਂ ਚੜ੍ਹਦੇ ਹੋਏ ਉਸ ਦੇ ਸਾਹ ਬੁਰੀ ਤਰ੍ਹਾਂ ਫੁੱਲ ਗਏ ਤੇ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ। ਆਸੇ-ਪਾਸੇ ਦੇ ਲੋਕਾਂ ਨੇ ਉਸ ਨੂੰ ਨੇੜੇ ਦੇ ਇੱਕ ਨਾਮੀ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਤੇ ਸੁਮਨ ਵੀ ਜਲਦੀ ਨਾਲ ਉੱਥੇ ਪਹੁੰਚੀ। ਡਾਕਟਰ ਨੇ ਕਈ ਟੈਸਟ ਕੀਤੇ ਤੇ ਉਹ ਰਿਪੋਰਟਾਂ ਦਾ ਇੰਤਜ਼ਾਰ ਕਰ ਰਹੀ ਸੀ। ਅਗਲੇ ਦਿਨ ਸੀਨੀਅਰ ਡਾਕਟਰ ਵਰਮਾ ਨੇ ਉਹਨਾਂ ਨੂੰ ਆਪਣੇ ਕੈਬਨ ਵਿੱਚ ਬੁਲਾਇਆ ਤੇ ਰਿਪੋਰਟ ਨੂੰ ਰੌਸ਼ਨੀ ਦੇ ਸਾਹਮਣੇ ਕਰਦੇ ਹੋਏ ਗਹਿਰਾ ਸਾਹ ਲਿਆ ਤੇ ਬੋਲੇ, "ਮਿਸਟਰ ਰਾਜਵੀਰ, ਮੈਨੂੰ ਅਫ਼ਸੋਸ ਹੈ। ਤੁਹਾਡੀ ਰਿਪੋਰਟ ਦੱਸਦੀ ਹੈ ਕਿ ਤੁਹਾਡੀ ਇੱਕ ਕਿਡਨੀ ਪੂਰੀ ਤਰ੍ਹਾਂ ਨਾਲ ਕੰਮ ਕਰਨਾ ਬੰਦ ਕਰ ਚੁੱਕੀ ਹੈ ਤੇ ਦੂਜੀ ਕਿਡਨੀ ਵੀ ਅੱਸੀ ਪਰਸੈਂਟ ਖ਼ਰਾਬ ਹੋ ਚੁੱਕੀ ਹੈ।" ਇਹ ਸ਼ਬਦ ਨਹੀਂ ਸੀ, ਪਿਘਲਿਆ ਹੋਇਆ ਸ਼ੀਸ਼ਾ ਸੀ ਜੋ ਰਾਜਵੀਰ ਦੇ ਕੰਨਾਂ ਵਿੱਚ ਉਤਰ ਰਹੇ ਸੀ। "ਕਿਡਨੀ ਫੇਲ੍ਹ? ਇਹ ਕਿਵੇਂ ਹੋ ਸਕਦਾ? ਉਹ ਤਾਂ ਸਿਰਫ਼ ਤੇਤੀ ਸਾਲਾਂ ਦਾ ਸੀ।" ਸੁਮਨ ਨੇ ਅਵਿਸ਼ਵਾਸ ਦੇ ਨਾਲ ਡਾਕਟਰ ਦੇ ਵੱਲ ਦੇਖਿਆ। "ਡਾਕਟਰ ਸਾਹਿਬ, ਕੋਈ ਗਲਤੀ ਤਾਂ ਨਹੀਂ ਹੋਈ? ਸ਼ਾਇਦ ਰਿਪੋਰਟ ਮਿਕਸ ਹੋ ਗਈ ਹੋਵੇ।" "ਅਸੀਂ ਦੋ ਵਾਰ ਜਾਂਚ ਕੀਤੀ ਹੈ, ਮਿਸਿਜ਼ ਸੁਮਨ।" ਡਾਕਟਰ ਦੇ ਸ਼ਬਦਾਂ ਵਿੱਚ ਹਮਦਰਦੀ ਸੀ। "ਹੁਣ ਸਾਡੇ ਕੋਲ ਕੇਵਲ ਦੋ ਰਸਤੇ ਹਨ, ਜਾਂ ਤਾਂ ਡਾਇਲਸਿਸ ਜਾਂ ਕਿਡਨੀ ਟਰਾਂਸਪਲਾਂਟ। ਰਾਜਵੀਰ ਨੂੰ ਲੱਗਿਆ ਜਿਵੇਂ ਉਸਦੇ ਉੱਪਰ ਪੂਰਾ ਪਹਾੜ ਟੁੱਟ ਕੇ ਡਿੱਗ ਗਿਆ ਹੋਵੇ। ਉਸਦਾ ਗਲਾ ਸੁੱਕ ਚੁੱਕਿਆ ਸੀ, ਸਰੀਰ ਸੁੰਨ। ਸੁਪਨਿਆਂ ਦਾ ਮਹਿਲ, ਆਪਣਾ ਘਰ, ਪਰਿਵਾਰ, ਭਵਿੱਖ, ਸਭ ਕੁਝ ਇੱਕ ਹੀ ਝਟਕੇ ਵਿੱਚ ਮੰਨ ਲਓ ਜ਼ਮੀਨ 'ਤੇ ਬਿਖਰ ਗਿਆ। ਸੁਮਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ, ਲੇਕਿਨ ਉਸਨੇ ਖੁਦ ਨੂੰ ਸੰਭਾਲਦੇ ਹੋਏ ਕਿਹਾ, "ਕੋਈ ਰਸਤਾ ਤਾਂ ਹੋਵੇਗਾ ਡਾਕਟਰ? ਕਿਡਨੀ ਟਰਾਂਸਪਲਾਂਟ ਹੀ ਇੱਕ ਮਾਤਰ ਉਪਾਅ ਹੈ।" ਡਾਕਟਰ ਨੇ ਗਹਿਰੀ ਨਜ਼ਰ ਨਾਲ ਉਹਨਾਂ ਨੂੰ ਦੇਖਦੇ ਹੋਏ ਕਿਹਾ। ਘਰ ਵਾਪਸ ਆਉਂਦੇ ਹੋਏ ਇੱਕ ਖਾਮੋਸ਼ੀ ਨੇ ਉਹਨਾਂ ਨੂੰ ਘੇਰ ਲਿਆ। ਉਹੀ ਘਰ ਜੋ ਕਦੇ ਉਹਨਾਂ ਦੀ ਹਾਸੀ ਨਾਲ ਗੂੰਜਦਾ ਸੀ, ਹੁਣ ਉੱਥੇ ਸਿਸਕੀਆਂ ਤੇ ਅਣਕਹੇ ਸ਼ਬਦਾਂ ਦਾ ਵਾਸ ਸੀ। ਡਾਇਲਸਿਸ ਦਾ ਦੌਰ ਸ਼ੁਰੂ ਹੋ ਗਿਆ। ਹਫ਼ਤੇ ਵਿੱਚ ਦੋ ਵਾਰ ਚਾਰ-ਚਾਰ ਘੰਟਿਆਂ ਦੇ ਲਈ ਰਾਜਵੀਰ ਨੂੰ ਇੱਕ ਮਸ਼ੀਨ ਦੇ ਨਾਲ ਜੋੜ ਦਿੱਤਾ ਜਾਂਦਾ, ਜੋ ਉਸਦੇ ਸਰੀਰ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢਦੀ। ਹੁਣ ਰਾਜਵੀਰ ਦਾ ਹੱਸਮੁੱਖ ਚਿਹਰਾ ਪੀਲਾ ਤੇ ਅੱਖਾਂ ਧਸੀਆਂ ਹੋਈਆਂ ਲੱਗ ਰਹੀਆਂ ਸੀ। ਪਰਿਵਾਰ ਵਿੱਚ ਡੋਨਰ ਦੀ ਤਲਾਸ਼ ਇੱਕ ਯੁੱਧ ਦੀ ਤਰ੍ਹਾਂ ਸ਼ੁਰੂ ਹੋ ਗਈ। ਭਾਰਤ ਵਿੱਚ ਅੰਗ ਦਾਨ ਦੀ ਪ੍ਰਕਿਰਿਆ ਜਟਿਲ ਤੇ ਲੰਬੀ ਹੈ। ਸਭ ਤੋਂ ਪਹਿਲਾਂ ਡਾਕਟਰ ਨੇ ਪਰਿਵਾਰ ਦੇ ਉਹਨਾਂ ਮੈਂਬਰਾਂ ਦਾ ਬਲੱਡ ਗਰੁੱਪ ਮੈਚ ਕਰਵਾਉਣ ਦੀ ਸਲਾਹ ਦਿੱਤੀ, ਜਿਨ੍ਹਾਂ ਦੇ ਨਾਲ ਰਾਜਵੀਰ ਦਾ ਖੂਨ ਦਾ ਰਿਸ਼ਤਾ ਸੀ। ਪਰ ਰਾਜਵੀਰ ਦੇ ਮੰਮੀ-ਪਾਪਾ ਤਾਂ ਜ਼ਿਆਦਾ ਉਮਰ ਦੇ ਹੋਣ ਕਾਰਨ ਪਹਿਲਾਂ ਹੀ ਕਮਜ਼ੋਰ ਸੀ। ਉਸਦੀ ਵੱਡੀ ਭੈਣ ਦਾ ਬਲੱਡ ਗਰੁੱਪ ਅਲੱਗ ਸੀ। ਬੜੀ ਮੁਸ਼ਕਲ ਨਾਲ ਇੱਕ ਡੋਨਰ ਮਿਲਿਆ, ਪਰ ਉਸਦਾ ਬਲੱਡ ਗਰੁੱਪ ਵੀ ਮੈਚ ਨਹੀਂ ਹੋ ਰਿਹਾ ਸੀ। ਕਿਤੋਂ ਵੀ ਕੋਈ ਮੈਚ ਨਹੀਂ ਮਿਲਿਆ। ਸਾਰੀਆਂ ਉਮੀਦਾਂ ਇੱਕ-ਇੱਕ ਕਰਕੇ ਟੁੱਟ ਰਹੀਆਂ ਸੀ। ਦੋਸਤਾਂ ਤੇ ਦੂਰ ਦੇ ਰਿਸ਼ਤੇਦਾਰਾਂ ਤੋਂ ਵੀ ਪੁੱਛਿਆ ਗਿਆ, ਪਰ ਅੰਗ ਦਾਨ ਦਾ ਫੈਸਲਾ ਕੋਈ ਮਾਮੂਲੀ ਗੱਲ ਨਹੀਂ ਸੀ। ਲੋਕ ਹਮਦਰਦੀ ਤਾਂ ਦਿਖਾਉਂਦੇ, ਪਰ ਆਪਣੇ ਸਰੀਰ ਦਾ ਹਿੱਸਾ ਦੇਣ ਦੀ ਹਿੰਮਤ ਕੋਈ ਨਹੀਂ ਦਿਖਾ ਰਿਹਾ ਸੀ। ਰਾਜਵੀਰ ਦਾ ਨਾਮ ਸਰਕਾਰੀ ਅੰਗ ਦਾਨ ਦੀ ਵੇਟਿੰਗ ਲਿਸਟ ਵਿੱਚ ਪਾ ਦਿੱਤਾ ਗਿਆ, ਪਰ ਇਹ ਲਿਸਟ ਤਾਂ ਇੱਕ ਅੰਤਹੀਣ ਸੁਰੰਗ ਦੀ ਤਰ੍ਹਾਂ ਸੀ। ਭਾਰਤ ਵਿੱਚ ਹਰ ਸਾਲ ਹਜ਼ਾਰਾਂ ਲੋਕ ਕਿਡਨੀ ਦਾ ਇੰਤਜ਼ਾਰ ਕਰਦੇ-ਕਰਦੇ ਦਮ ਤੋੜਦੇ ਐ। ਇਹ ਅੰਕੜਾ ਅਖ਼ਬਾਰਾਂ ਵਿੱਚ ਮਹਿਜ਼ ਇੱਕ ਖ਼ਬਰ ਹੁੰਦਾ ਸੀ, ਪਰ ਹੁਣ ਇਹ ਰਾਜਵੀਰ ਦੀ ਜ਼ਿੰਦਗੀ ਦੀ ਇੱਕ ਹਕੀਕਤ ਬਣ ਚੁੱਕਿਆ ਸੀ। ਸੁਮਨ ਹਰ ਰੋਜ਼ ਰਾਜਵੀਰ ਨੂੰ ਟੁੱਟਦੇ ਹੋਏ ਦੇਖਦੀ। ਉਹ ਆਦਮੀ ਜੋ ਕਦੇ ਪਹਾੜਾਂ 'ਤੇ ਟਰੈਕਿੰਗ ਦੀ ਯੋਜਨਾ ਬਣਾਉਂਦਾ ਸੀ, ਹੁਣ ਉਹ ਬਿਸਤਰ ਤੋਂ ਬਾਥਰੂਮ ਤੱਕ ਜਾਣ ਵਿੱਚ ਵੀ ਥੱਕ ਜਾਂਦਾ ਸੀ। ਉਸਦਾ ਸੁਭਾਅ ਬਦਲਦਾ ਜਾ ਰਿਹਾ ਸੀ। ਕਦੇ-ਕਦੇ ਸੁਮਨ 'ਤੇ ਗੁੱਸਾ ਵੀ ਕਰਦਾ, "ਛੱਡ ਦੇ ਮੈਨੂੰ ਮੇਰੇ ਹਾਲ 'ਤੇ, ਕਦੋਂ ਤੱਕ ਬੋਝ ਬਣਿਆ ਰਹਾਂਗਾ ਤੇਰੇ 'ਤੇ?" ਸੁਮਨ ਚੁੱਪਚਾਪ ਉਸਦੇ ਹੰਝੂ ਪੂੰਝਦੀ ਤੇ ਕਹਿੰਦੀ। "ਤੂੰ ਬੋਝ ਨਹੀਂ, ਮੇਰੀ ਜ਼ਿੰਦਗੀ ਐਂ ਰਾਜਵੀਰ।" ਇੱਕ ਰਾਤ ਰਾਜਵੀਰ ਦਰਦ ਦੇ ਕਾਰਨ ਸੌਂ ਨਹੀਂ ਪਾ ਰਿਹਾ ਸੀ। ਉਹ ਦਰਦ ਨਾਲ ਦੁਖੀ ਹੋ ਰਿਹਾ ਸੀ ਤੇ ਉਸਦੀ ਹਰ ਦਰਦ ਦੀ ਆਵਾਜ਼ ਸੁਮਨ ਦੇ ਦਿਲ ਵਿੱਚ ਖੰਜਰ ਦੀ ਤਰ੍ਹਾਂ ਚੁੱਭ ਰਹੀ ਸੀ। ਸੁਮਨ ਨੇ ਉਸਨੂੰ ਦਵਾਈ ਦਿੱਤੀ, ਉਸਦਾ ਸਿਰ ਆਪਣੀ ਗੋਦ ਵਿੱਚ ਰੱਖਿਆ ਤੇ ਚੁੱਪਚਾਪ ਉਸਨੂੰ ਦੇਖਦੀ ਰਹੀ। ਚਾਂਦਨੀ ਰਾਤ ਵਿੱਚ ਰਾਜਵੀਰ ਦਾ ਪੀਲਾ ਚਿਹਰਾ ਹੋਰ ਵੀ ਡਰਾਵਨਾ ਲੱਗ ਰਿਹਾ ਸੀ। ਉਸੇ ਪਲ, ਉਸ ਖ਼ਾਮੋਸ਼ ਹਨੇਰੇ ਵਿੱਚ ਸੁਮਨ ਨੇ ਇੱਕ ਫ਼ੈਸਲਾ ਕੀਤਾ। ਇੱਕ ਏਦਾਂ ਦਾ ਫ਼ੈਸਲਾ ਜੋ ਉਸਦੀ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਬਦਲ ਸਕਦਾ ਸੀ। ਅਗਲੀ ਸਵੇਰ, ਜਦੋਂ ਪਰਿਵਾਰ ਦੇ ਸਾਰੇ ਲੋਕ ਨਾਸ਼ਤੇ ਦੇ ਟੇਬਲ 'ਤੇ ਬੈਠੇ ਸੀ, ਸੁਮਨ ਨੇ ਸ਼ਾਂਤ ਪਰ ਮਜ਼ਬੂਤ ਆਵਾਜ਼ ਵਿੱਚ ਕਿਹਾ, "ਮੈਂ ਆਪਣੀ ਇੱਕ ਕਿਡਨੀ ਰਾਜਵੀਰ ਨੂੰ ਦੇਵਾਂਗੀ। ਮੈਂ ਆਪਣੇ ਟੈਸਟ ਕਰਵਾ ਲਏ ਆ, ਸਾਡਾ ਬਲੱਡ ਗਰੁੱਪ ਮੈਚ ਕਰਦਾ ਹੈ।" ਕਮਰੇ ਵਿੱਚ ਸੰਨਾਟਾ ਛਾ ਗਿਆ। ਉਸ ਸਮੇਂ ਸੁਮਨ ਦੀ ਮਾਂ ਵੀ ਉੱਥੇ ਹੀ ਮੌਜੂਦ ਸੀ। ਉਸ ਦੇ ਹੱਥ ਵਿੱਚੋਂ ਚਾਹ ਦਾ ਕੱਪ ਡਿੱਗਦੇ-ਡਿੱਗਦੇ ਬਚਿਆ। ਉਹਨਾਂ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਸੁਮਨ, ਪਾਗਲ ਹੋ ਗਈ ਐਂ? ਤੇਰੀ ਆਪਣੀ ਉਮਰ ਹੀ ਕੀ ਐ? ਆਪਣੇ ਭਵਿੱਖ ਦੇ ਬਾਰੇ ਵੀ ਸੋਚ। ਕੱਲ੍ਹ ਨੂੰ ਤੈਨੂੰ ਕੁਝ ਹੋ ਗਿਆ ਤਾਂ?" ਸੁਮਨ ਨੇ ਆਪਣੀ ਮਾਂ ਦੀਆਂ ਅੱਖਾਂ ਵਿੱਚ ਦੇਖਿਆ। ਉਸ ਦੀਆਂ ਅੱਖਾਂ ਵਿੱਚ ਵਿਰੋਧ ਨਹੀਂ, ਬੱਸ ਇੱਕ ਪਿਆਰ ਸੀ। "ਮਾਂ, ਮੇਰਾ ਭਵਿੱਖ ਉਹੀ ਹੈ ਜੋ ਰਾਜਵੀਰ ਦਾ। ਜੇਕਰ ਉਹੀ ਨਾ ਰਿਹਾ ਤਾਂ ਮੈਂ ਇਸ ਭਵਿੱਖ ਦਾ, ਇਸ ਸਰੀਰ ਦਾ ਕੀ ਕਰੂੰਗੀ? ਰਾਜਵੀਰ ਹੀ ਮੇਰੀ ਜ਼ਿੰਦਗੀ ਹੈ। ਖੁਦ ਜਿਉਂਦਾ ਰਹਿਣ ਦੇ ਲਈ ਮੈਂ ਉਸ ਨੂੰ ਬਚਾਉਣਾ ਹੈ।" ਸੁਮਨ ਦੀ ਸੱਸ ਗੁਰਜੀਤ ਨੇ ਵੀ ਇਹੀ ਗੱਲ ਕਹੀ, ਪਰ ਸੁਮਨ ਨਹੀਂ ਮੰਨੀ। ਰਾਜਵੀਰ, ਜੋ ਹੁਣ ਤੱਕ ਖ਼ਾਮੋਸ਼ ਸੀ, ਉਸ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਨਹੀਂ ਸੁਮਨ, ਇਹ ਨਹੀਂ ਹੋ ਸਕਦਾ। ਮੈਂ ਤੈਨੂੰ ਇਸ ਖ਼ਤਰੇ ਵਿੱਚ ਨਹੀਂ ਪਾ ਸਕਦਾ।" ਸੁਮਨ ਦਾ ਫ਼ੈਸਲਾ ਅਟੱਲ ਸੀ। ਉਸ ਨੇ ਕਿਹਾ, "ਇਹ ਫ਼ੈਸਲਾ ਮੇਰਾ ਹੈ ਤੇ ਇਸ ਨੂੰ ਕੋਈ ਨਹੀਂ ਬਦਲ ਸਕਦਾ।" ਹਸਪਤਾਲ ਵਿੱਚ ਸੁਮਨ ਦੇ ਸਾਰੇ ਟੈਸਟ ਹੋਏ ਤੇ ਕਈ ਜਾਂਚਾਂ ਵੀ ਹੋਈਆਂ। ਡਾਕਟਰ ਵੀ ਨਤੀਜਿਆਂ ਨੂੰ ਦੇਖ ਕੇ ਹੈਰਾਨ ਸੀ। ਸੁਮਨ ਨਾ ਸਿਰਫ਼ ਬਲੱਡ ਗਰੁੱਪ ਵਿੱਚ, ਬਾਕੀ ਸਾਰੇ ਟੈਸਟਾਂ ਵਿੱਚ ਵੀ ਇੱਕ ਬਿਹਤਰੀਨ ਮੈਚ ਸੀ। ਏਦਾਂ ਦਾ ਸੰਜੋਗ ਹਜ਼ਾਰਾਂ ਵਿੱਚੋਂ ਇੱਕ ਹੁੰਦਾ ਹੈ। ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਪਰਿਵਾਰ ਵਿੱਚ ਜਿੱਥੇ ਇੱਕ ਰਾਹਤ ਦੀ ਸਾਹ ਲਈ ਗਈ ਤੇ ਦੂਜੇ ਪਾਸੇ ਇੱਕ ਅਣਜਾਣਾ ਡਰ ਵੀ ਸੀ। ਸੁਮਨ ਦੇ ਚਿਹਰੇ 'ਤੇ ਇੱਕ ਅਜੀਬ ਜਿਹਾ ਸਕੂਨ ਸੀ, ਜਿਵੇਂ ਉਸ ਨੂੰ ਆਪਣੀ ਮੰਜ਼ਿਲ ਮਿਲ ਗਈ ਹੋਵੇ। ਪਰ ਰਾਜਵੀਰ ਦੀਆਂ ਅੱਖਾਂ ਵਿੱਚ ਡਰ ਤੇ ਅਪਰਾਧ-ਬੋਧ ਦਾ ਇੱਕ ਗਹਿਰਾ ਸਮੁੰਦਰ ਸੀ। ਉਹ ਆਪਣੀ ਜ਼ਿੰਦਗੀ ਦੀ ਨੀਂਹ ਸੁਮਨ ਦੇ ਤਿਆਗ 'ਤੇ ਨਹੀਂ ਖੜ੍ਹੀ ਕਰਨਾ ਚਾਹੁੰਦਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਹ ਇੱਕ ਪਤੀ ਦੇ ਰੂਪ ਵਿੱਚ ਅਸਫਲ ਹੋ ਗਿਆ ਹੋਵੇ, ਜੋ ਆਪਣੀ ਪਤਨੀ ਦੀ ਰੱਖਿਆ ਕਰਨ ਦੀ ਬਜਾਏ ਉਸ ਦੇ ਹੀ ਜੀਵਨ ਦਾ ਇੱਕ ਹਿੱਸਾ ਲੈਣ ਜਾ ਰਿਹਾ ਹੋਵੇ। ਆਪਰੇਸ਼ਨ ਤੋਂ ਇੱਕ ਰਾਤ ਪਹਿਲਾਂ ਹਸਪਤਾਲ ਦੇ ਪ੍ਰਾਈਵੇਟ ਕਮਰੇ ਵਿੱਚ ਅਜੀਬ ਜਿਹੀ ਖ਼ਾਮੋਸ਼ੀ ਸੀ। ਸੁਮਨ ਰਾਜਵੀਰ ਦੇ ਬੈੱਡ ਦੇ ਕੋਲ ਬੈਠੀ ਸੀ। ਉਸ ਦਾ ਹੱਥ ਆਪਣੇ ਹੱਥਾਂ ਵਿੱਚ। ਦੋਨੇ ਕੁਝ ਬੋਲ ਨਹੀਂ ਰਹੇ ਸੀ। ਬੱਸ ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖ ਕੇ ਅਣਕਹੀਆਂ ਗੱਲਾਂ ਕਰ ਰਹੇ ਸੀ। ਰਾਜਵੀਰ ਨੇ ਸਿਸਕੀ ਭਰਦੇ ਹੋਏ ਕਿਹਾ, "ਪਲੀਜ਼ ਸੁਮਨ, ਹਜੇ ਵੀ ਵਕਤ ਹੈ, ਮਨ੍ਹਾ ਕਰ ਦੇ। ਮੈਂ ਇਸ ਤਰ੍ਹਾਂ ਨਹੀਂ ਜੀ ਪਾਵਾਂਗਾ। ਜ਼ਿੰਦਗੀ ਭਰ ਇਹ ਬੋਝ ਮੇਰੇ ਦਿਲ 'ਤੇ ਰਹੇਗਾ ਕਿ ਮੇਰੇ ਕਾਰਨ ਤੈਨੂੰ।" ਉਹ ਫੁੱਟ-ਫੁੱਟ ਕੇ ਰੋਣ ਲੱਗ ਗਿਆ। ਸੁਮਨ ਨੇ ਉਸ ਦੇ ਹੰਝੂ ਪੂੰਝੇ ਤੇ ਉਸ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, ਰਾਜਵੀਰ, ਪਿਆਰ ਵਿੱਚ ਅਹਿਸਾਨ ਜਾਂ ਬੋਝ ਨਹੀਂ ਹੁੰਦਾ, ਸਮਝਦਾਰੀ ਹੁੰਦੀ ਹੈ, ਸਾਂਝੇਦਾਰੀ ਹੁੰਦੀ ਹੈ। ਮੈਂ ਤੈਨੂੰ ਆਪਣੇ ਸਾਹਾਂ ਦਾ ਸਾਂਝੇਦਾਰ ਬਣਾਇਆ, ਮੁਹਤਾਜ ਨਹੀਂ। ਅਸੀਂ ਇਹ ਜੰਗ ਇਕੱਠੇ ਲੜਾਂਗੇ ਤੇ ਜਿੱਤਾਂਗੇ ਵੀ। ਕੱਲ੍ਹ ਸਵੇਰੇ ਜਦੋਂ ਅਸੀਂ ਆਪਰੇਸ਼ਨ ਥੀਏਟਰ ਵਿੱਚ ਜਾਵਾਂਗੇ ਤਾਂ ਇਹ ਸੋਚਣਾ ਕਿ ਮੈਂ ਤੈਨੂੰ ਆਪਣੀ ਕਿਡਨੀ ਨਹੀਂ, ਆਪਣਾ ਅੱਧਾ ਪਿਆਰ, ਆਪਣੀ ਅੱਧੀ ਹਿੰਮਤ ਦੇ ਰਹੀ ਹਾਂ। ਮੈਂ ਤੇਰੇ ਸਾਹਾਂ ਦੀ ਡੋਰ ਨੂੰ ਟੁੱਟਣ ਨਹੀਂ ਦੇਵਾਂਗੀ। ਉਸ ਰਾਤ ਦੋਨਾਂ ਵਿੱਚੋਂ ਕੋਈ ਨਹੀਂ ਸੁੱਤਾ। ਉਹ ਬੱਸ ਦੋਨੇ ਇੱਕ ਦੂਜੇ ਦਾ ਹੱਥ ਫੜ ਕੇ ਆਉਣ ਵਾਲੇ ਕੱਲ੍ਹ ਦਾ ਇੰਤਜ਼ਾਰ ਕਰਦੇ ਰਹੇ। ਆਪਰੇਸ਼ਨ ਥੀਏਟਰ ਦੇ ਬਾਹਰ ਜਗਦੀ ਲਾਲ ਬੱਤੀ ਸਮੇਂ ਦੀ ਗਤੀ ਨੂੰ ਮੰਨ ਲਓ ਰੋਕ ਚੁੱਕੀ ਸੀ। ਦੋਨਾਂ ਦੇ ਪਰਿਵਾਰ ਬੇਚੈਨੀ ਨਾਲ ਆਪਰੇਸ਼ਨ ਥੀਏਟਰ ਦੇ ਬਾਹਰ ਘੁੰਮ ਰਹੇ ਸੀ। ਹਰ ਲੰਘਦਾ ਮਿੰਟ ਇੱਕ ਸਦੀ ਵਰਗਾ ਲੱਗ ਰਿਹਾ ਸੀ। ਇੱਕ ਹੀ ਸਮੇਂ ਵਿੱਚ ਦੋ ਜ਼ਿੰਦਗੀਆਂ ਦਾਅ 'ਤੇ ਸੀ, ਇੱਕ ਜ਼ਿੰਦਗੀ ਬਚਾਉਣ ਦੇ ਲਈ ਤੇ ਦੂਸਰੀ ਜ਼ਿੰਦਗੀ ਦੇਣ ਦੇ ਲਈ। ਗੁਰਜੀਤ ਕੌਰ ਕਦੇ ਰੱਬ ਅੱਗੇ ਅਰਦਾਸ ਕਰਦੀ ਤੇ ਕਦੇ ਬੇਚੈਨੀ ਨਾਲ ਹਸਪਤਾਲ ਦੇ ਹਾਲ ਵਿੱਚ ਘੁੰਮਣ ਲੱਗਦੀ। ਲੰਬੇ ਛੇ ਘੰਟਿਆਂ ਦੇ ਬਾਅਦ ਆਪਰੇਸ਼ਨ ਥੀਏਟਰ ਦਾ ਦਰਵਾਜ਼ਾ ਖੁੱਲ੍ਹਿਆ। ਅੰਦਰੋਂ ਡਾਕਟਰ ਬਾਹਰ ਆਏ। ਉਹਨਾਂ ਨੇ ਮਾਸਕ ਉਤਾਰਦੇ ਹੋਏ ਕਿਹਾ, "ਆਪਰੇਸ਼ਨ ਸਫਲ ਰਿਹਾ। ਹੁਣ ਦੋਨੇ ਖ਼ਤਰੇ ਤੋਂ ਬਾਹਰ ਹਨ।" ਇਹ ਸੁਣਦੇ ਹੀ ਸਭ ਨੇ ਰਾਹਤ ਦੀ ਸਾਹ ਲਈ। ਕੁਝ ਅੱਖਾਂ ਖੁਸ਼ੀ ਨਾਲ ਝਲਕ ਪਈਆਂ, ਕੁਝ ਹੱਥ ਦੁਆਵਾਂ ਵਿੱਚ ਉੱਠ ਗਏ। ਇੱਕ ਲੰਬੀ ਹਨੇਰੀ ਰਾਤ ਤੋਂ ਬਾਅਦ ਜਿਵੇਂ ਸਵੇਰ ਦੀ ਪਹਿਲੀ ਕਿਰਨ ਦਿਖਾਈ ਦਿੱਤੀ। ਕੁਝ ਦਿਨਾਂ ਬਾਅਦ ਸੁਮਨ ਤੇ ਰਾਜਵੀਰ ਨੂੰ ਅਲੱਗ-ਅਲੱਗ ਪ੍ਰਾਈਵੇਟ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਗਿਆ। ਦੋਨੇ ਹੌਲੀ-ਹੌਲੀ ਠੀਕ ਹੋ ਰਹੇ ਸੀ। ਸੁਮਨ ਨੂੰ ਆਪਰੇਸ਼ਨ ਤੋਂ ਬਾਅਦ ਕਾਫ਼ੀ ਦਰਦ ਹੋ ਰਿਹਾ ਸੀ, ਪਰ ਉਹ ਆਪਣੇ ਦਰਦ ਨੂੰ ਭੁੱਲ ਕੇ ਹਮੇਸ਼ਾ ਮੁਸਕਰਾਉਂਦੀ ਰਹੀ। ਉਸ ਦਾ ਧਿਆਨ ਹਰ ਪਲ ਰਾਜਵੀਰ ਵਿੱਚ ਹੀ ਲੱਗਿਆ ਰਿਹਾ। ਰਾਜਵੀਰ ਹੁਣ ਠੀਕ ਸੀ, ਇਹ ਸੁਣ ਕੇ ਸੁਮਨ ਨੂੰ ਲੱਗਦਾ ਜਿਵੇਂ ਉਸ ਨੂੰ ਦੁਨੀਆ ਦੀ ਸਾਰੀ ਖੁਸ਼ੀਆਂ ਮਿਲ ਗਈਆਂ ਹੋਣ। ਰਾਜਵੀਰ ਵੀ ਹੁਣ ਬਿਹਤਰ ਮਹਿਸੂਸ ਕਰ ਰਿਹਾ ਸੀ। ਉਸ ਦੇ ਸਰੀਰ ਨੇ ਕਿਡਨੀ ਨੂੰ ਸਵੀਕਾਰ ਕਰ ਲਿਆ ਸੀ। ਉਸ ਦੇ ਚਿਹਰੇ ਦਾ ਪੀਲਾ ਰੰਗ ਹੌਲੀ-ਹੌਲੀ ਸਮਾਪਤ ਹੋ ਰਿਹਾ ਸੀ। ਸੁਮਨ ਦੀਆਂ ਅੱਖਾਂ ਵਿੱਚ ਜ਼ਿੰਦਗੀ ਦਾ ਸੁਪਨਾ ਸੀ, ਇੱਕ ਏਦਾਂ ਦਾ ਭਵਿੱਖ ਜਿੱਥੇ ਕੋਈ ਬਿਮਾਰੀ ਨਹੀਂ, ਖੁਸ਼ੀਆਂ ਦਾ ਮਾਹੌਲ ਸੀ। ਸੁਮਨ ਕਮਜ਼ੋਰ ਕਦਮਾਂ ਤੇ ਨਰਸ ਦੇ ਸਹਾਰੇ ਨਾਲ ਚੱਲ ਕੇ ਰਾਜਵੀਰ ਦੇ ਬੈੱਡ ਦੇ ਕੋਲ ਗਈ ਤੇ ਮੁਸਕਰਾ ਕੇ ਉਸ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ। ਪਰ ਜੋ ਹੋਇਆ, ਉਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ। ਰਾਜਵੀਰ ਨੇ ਝਟਕੇ ਨਾਲ ਹੀ ਆਪਣਾ ਹੱਥ ਪਿੱਛੇ ਖਿੱਚ ਲਿਆ। ਉਸ ਦੀਆਂ ਅੱਖਾਂ ਵਿੱਚ ਪ੍ਰੇਮ ਨਹੀਂ, ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਨੇ ਸੁਮਨ ਦੀਆਂ ਅੱਖਾਂ ਵਿੱਚ ਦੇਖੇ ਬਿਨਾਂ ਛੱਤ ਨੂੰ ਘੂਰਦੇ ਹੋਏ ਕਿਹਾ, "ਸੁਮਨ, ਮੈਨੂੰ ਤੇਰੇ ਤੋਂ ਤਲਾਕ ਚਾਹੀਦਾ।" ਸੁਮਨ ਨੂੰ ਲੱਗਿਆ ਜਿਵੇਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਪੂਰੀ ਦੁਨੀਆ ਜਿਵੇਂ ਘੁੰਮ ਗਈ ਹੋਵੇ। ਉਸ ਦੇ ਕੰਨਾਂ ਵਿੱਚ ਇਹ ਸ਼ਬਦ ਗੂੰਜਣ ਲੱਗੇ। ਉਹ ਉੱਥੇ ਹੀ ਰਾਜਵੀਰ ਦੇ ਬੈੱਡ ਦੇ ਕੋਲ ਫਰਸ਼ 'ਤੇ ਡਿੱਗ ਗਈ। ਹਸਪਤਾਲ ਦੇ ਕਮਰੇ ਵਿੱਚ ਕੋਹਰਾਮ ਮੱਚ ਗਿਆ। ਨਰਸਾਂ ਭੱਜੀਆਂ ਤੇ ਗੁਰਜੀਤ ਕੌਰ ਚੀਕ ਪਈ, "ਜਿਸਨੇ ਤੇਰੇ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਕੱਟ ਕੇ ਦੇ ਦਿੱਤਾ, ਹੋਸ਼ ਵਿੱਚ ਆਉਂਦੇ ਹੀ ਤੂੰ ਉਸਨੂੰ ਆਪਣੀ ਜ਼ਿੰਦਗੀ ਵਿੱਚੋਂ ਬਾਹਰ ਕੱਢਣ ਦਾ ਫਰਮਾਨ ਸੁਣਾ ਦਿੱਤਾ?" ਸਾਰੇ ਪਰਿਵਾਰ ਵਾਲੇ ਰਾਜਵੀਰ 'ਤੇ ਟੁੱਟ ਕੇ ਪੈ ਗਏ। ਉਸਦੇ ਪਾਪਾ, ਜੋ ਹਮੇਸ਼ਾ ਸ਼ਾਂਤ ਰਹਿੰਦੇ ਸੀ, ਉਸਨੇ ਪਹਿਲੀ ਵਾਰ ਉਸ 'ਤੇ ਹੱਥ ਚੁੱਕਿਆ। "ਬੇਸ਼ਰਮ, ਅਹਿਸਾਨ-ਫਰਾਮੋਸ਼! ਜਿਸ ਔਰਤ ਨੇ ਤੈਨੂੰ ਆਪਣੀ ਜ਼ਿੰਦਗੀ ਦੇ ਦਿੱਤੀ, ਤੂੰ ਉਸਨੂੰ ਤਲਾਕ ਦੇਵੇਂਗਾ? ਤੇਰੇ ਵਿੱਚ ਇਨਸਾਨੀਅਤ ਬਚੀ ਵੀ ਹੈ ਜਾਂ ਨਹੀਂ?" ਗੁਰਜੀਤ ਰੋਂਦੀ ਹੋਈ ਬੋਲੀ, "ਕੀ ਹੋ ਗਿਆ ਤੈਨੂੰ ਰਾਜਵੀਰ? ਸੁਮਨ ਨੇ ਤੇਰੇ ਲਈ ਕੀ ਕੁਝ ਨਹੀਂ ਕੀਤਾ?" ਰਾਜਵੀਰ ਇੱਕ ਪੱਥਰ ਦੀ ਮੂਰਤ ਬਣਿਆ ਸਭ ਕੁਝ ਸੁਣਦਾ ਰਿਹਾ। ਉਸਦੇ ਚਿਹਰੇ 'ਤੇ ਕੋਈ ਭਾਵ ਨਹੀਂ ਸੀ, ਨਾ ਦੁੱਖ, ਨਾ ਪਛਤਾਪ। ਉਸਨੇ ਬਸ ਇੰਨਾ ਕਿਹਾ, "ਇਹ ਮੇਰਾ ਆਖ਼ਰੀ ਫ਼ੈਸਲਾ ਹੈ।" ਉਸਦੀ ਇਹ ਬੇਰੁਖ਼ੀ ਕਿਸੇ ਦੇ ਸਮਝ ਵਿੱਚ ਨਹੀਂ ਆ ਰਹੀ ਸੀ। ਘਰ ਆਉਣ ਤੋਂ ਬਾਅਦ ਇੱਕ ਹੀ ਛੱਤ ਦੇ ਨੀਚੇ ਦੋ ਅਜਨਬੀ ਰਹਿਣ ਲੱਗੇ। ਸੁਮਨ ਨੂੰ ਦੂਜੇ ਕਮਰੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਉਹ ਕਈ ਘੰਟੇ ਰੋਂਦੀ, ਮਿੰਨਤਾਂ ਕਰਦੀ ਰਹੀ, ਵਜ੍ਹਾ ਪੁੱਛਦੀ ਰਹੀ, ਪਰ ਰਾਜਵੀਰ ਜਾਂ ਤਾਂ ਚੁੱਪ ਰਹਿੰਦਾ ਜਾਂ ਲੜਨ ਲੱਗ ਜਾਂਦਾ। ਇੱਕ ਦਿਨ ਸੁਮਨ ਨੇ ਉਸਦੇ ਪੈਰ ਫੜ ਲਏ, "ਰਾਜਵੀਰ, ਬੱਸ ਇੱਕ ਵਾਰ ਦੱਸ ਦਿਓ, ਮੇਰੀ ਗ਼ਲਤੀ ਕੀ ਹੈ? ਕੀ ਮੇਰੇ ਤਿਆਗ ਵਿੱਚ ਕੋਈ ਕਮੀ ਰਹਿ ਗਈ? ਮੈਂ ਸਭ ਕੁਝ ਠੀਕ ਕਰ ਦੇਵਾਂਗੀ।" ਰਾਜਵੀਰ ਨੇ ਉਸਨੂੰ ਝਿੜਕਦੇ ਹੋਏ ਕਿਹਾ, "ਗ਼ਲਤੀ ਇਹੀ ਹੈ ਕਿ ਤੂੰ ਮੇਰੇ 'ਤੇ ਅਹਿਸਾਨ ਕੀਤਾ ਹੈ। ਮੈਂ ਜ਼ਿੰਦਗੀ ਭਰ ਤੇਰੇ ਇਸ ਬੋਝ ਦੇ ਥੱਲੇ ਦੱਬਿਆ ਨਹੀਂ ਰਹਿ ਸਕਦਾ। ਜਦੋਂ ਵੀ ਤੈਨੂੰ ਦੇਖਾਂਗਾ, ਮੈਨੂੰ ਯਾਦ ਆਏਗਾ ਕਿ ਮੈਂ ਕਿੰਨਾ ਕਮਜ਼ੋਰ ਤੇ ਅਧੂਰਾ ਹਾਂ। ਮੈਨੂੰ ਆਜ਼ਾਦੀ ਚਾਹੀਦੀ ਹੈ ਇਸ ਘੁੱਟਣ ਤੋਂ।" ਇਹ ਸ਼ਬਦ ਸੁਮਨ ਦੇ ਸੀਨੇ ਦੇ ਵਿੱਚ ਖੰਜਰ ਦੀ ਤਰ੍ਹਾਂ ਚੁੱਭ ਗਏ। ਜਿਸ ਤਿਆਗ ਨੂੰ ਉਹ ਆਪਣਾ ਪ੍ਰੇਮ ਸਮਝਦੀ ਸੀ, ਰਾਜਵੀਰ ਉਸਨੂੰ ਅਹਿਸਾਨ ਤੇ ਬੋਝ ਦੱਸ ਰਿਹਾ ਸੀ। ਦੋ ਮਹੀਨੇ ਲੰਘ ਗਏ। ਇਹ ਦੋ ਮਹੀਨੇ ਨਹੀਂ, ਸਦੀਆਂ ਸੀ ਸੁਮਨ ਦੇ ਲਈ। ਉਹ ਹੁਣ ਸਰੀਰਕ ਤੇ ਮਾਨਸਿਕ ਰੂਪ ਵਿੱਚ ਪੂਰੀ ਤਰ੍ਹਾਂ ਥੱਕ ਚੁੱਕੀ ਸੀ। ਉਸਨੇ ਫ਼ੈਸਲਾ ਕੀਤਾ ਕਿ ਉਹ ਇਸ ਰਿਸ਼ਤੇ ਨੂੰ ਹੋਰ ਨਹੀਂ ਘੜੀਸੇਗੀ। ਸ਼ਾਇਦ ਰਾਜਵੀਰ ਸਹੀ ਕਹਿ ਰਿਹਾ ਸੀ। ਸ਼ਾਇਦ ਉਸਦੀ ਮੌਜੂਦਗੀ ਉਸਨੂੰ ਘੁੱਟਣ ਦੇ ਰਹੀ ਸੀ। ਭਾਰੀ ਮਨ ਨਾਲ ਉਹ ਆਪਣਾ ਸਾਮਾਨ ਪੈਕ ਕਰ ਰਹੀ ਸੀ, ਤਾਂ ਉਸਨੂੰ ਰਾਜਵੀਰ ਦੀ ਪੁਰਾਣੀ ਮੈਡੀਕਲ ਫਾਈਲ ਦੇ ਨੀਚੇ ਇੱਕ ਲਿਫ਼ਾਫ਼ਾ ਮਿਲਿਆ। ਇਹ ਲਿਫ਼ਾਫ਼ਾ ਨਵਾਂ ਤੇ ਕੈਂਸਰ ਹਸਪਤਾਲ ਦਾ ਸੀ। ਸੁਮਨ ਨੇ ਉਹ ਲਿਫ਼ਾਫ਼ਾ ਖੋਲ੍ਹਿਆ। ਸੁਮਨ ਦਾ ਸਰੀਰ ਕੰਬ ਕੇ ਰਹਿ ਗਿਆ। ਕੈਂਸਰ ਹਸਪਤਾਲ? ਸਾਡਾ ਉੱਥੇ ਕੀ ਕੰਮ? ਇੱਕ ਡਰ ਨੇ ਉਸਦੇ ਪੂਰੇ ਸਰੀਰ ਨੂੰ ਜਕੜ ਲਿਆ। ਕੰਬਦੇ ਹੋਏ ਹੱਥਾਂ ਨਾਲ ਉਸਨੇ ਲਿਫ਼ਾਫ਼ੇ ਨੂੰ ਖੋਲ੍ਹਿਆ। ਅੰਦਰ ਰਾਜਵੀਰ ਦੀ ਕੁਝ ਤਾਜ਼ਾ ਰਿਪੋਰਟ ਸੀ। ਸੁਮਨ ਨੇ ਉਸਨੂੰ ਪੜ੍ਹਨਾ ਸ਼ੁਰੂ ਕੀਤਾ। ਰਿਪੋਰਟ ਮੈਡੀਕਲ ਭਾਸ਼ਾ ਵਿੱਚ ਲਿਖੀ ਸੀ। ਬਹੁਤ ਸਾਰੇ ਸ਼ਬਦ।
ਉਸ ਦੇ ਸਿਰ ਦੇ ਉੱਪਰੋਂ ਲੰਘ ਰਹੇ ਸੀ। ਉਸ ਨੂੰ ਕੁਝ ਵੀ ਸਾਫ਼-ਸਾਫ਼ ਸਮਝ ਨਹੀਂ ਆ ਰਿਹਾ ਸੀ, ਪਰ ਜਿੰਨਾ ਵੀ ਉਸ ਨੂੰ ਸਮਝ ਵਿੱਚ ਆ ਰਿਹਾ ਸੀ, ਉਸ ਦੀ ਆਤਮਾ ਨੂੰ ਕੰਬਾਉਣ ਦੇ ਲਈ ਕਾਫ਼ੀ ਸੀ। ਉਸ ਦਾ ਦਿਲ ਕਹਿ ਰਿਹਾ ਸੀ ਕਿ ਇਹ ਕੋਈ ਬਹੁਤ ਵੱਡੇ ਖ਼ਤਰੇ ਦੀ ਘੰਟੀ ਹੈ। ਉਸ ਦੇ ਦਿਮਾਗ ਵਿੱਚ ਇੱਕ ਤੂਫ਼ਾਨ ਚੱਲ ਰਿਹਾ ਸੀ। ਰਾਜਵੀਰ ਦੀ ਨਫ਼ਰਤ, ਤਲਾਕ ਦੀ ਜ਼ਿੱਦ ਤੇ ਹੁਣ ਇਹ ਕੈਂਸਰ ਹਸਪਤਾਲ ਦੀ ਰਿਪੋਰਟ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਆਖ਼ਰ ਇਹ ਸਭ ਕੁਝ ਚੱਲ ਕੀ ਰਿਹਾ। ਉਸ ਨੇ ਫੈਸਲਾ ਕੀਤਾ ਕਿ ਉਹ ਰਾਜਵੀਰ ਨਾਲ ਇਸ ਬਾਰੇ ਕੋਈ ਗੱਲ ਨਹੀਂ ਕਰੇਗੀ। ਉਹ ਜਾਣਦੀ ਸੀ ਕਿ ਉਹ ਝੂਠ ਬੋਲੇਗਾ ਜਾਂ ਖਾਮੋਸ਼ ਹੋ ਜਾਵੇਗਾ। ਉਸ ਨੂੰ ਡਾਕਟਰ ਨੂੰ ਮਿਲ ਕੇ ਹੀ ਸੱਚਾਈ ਜਾਣਨੀ ਹੋਵੇਗੀ। ਉਸ ਨੇ ਤੁਰੰਤ ਉਹਨਾਂ ਰਿਪੋਰਟਾਂ ਨੂੰ ਆਪਣੇ ਪਰਸ ਵਿੱਚ ਰੱਖਿਆ ਤੇ ਘਰ ਤੋਂ ਬਾਹਰ ਚਲੀ ਗਈ, ਉਸੇ ਹਸਪਤਾਲ ਦੇ ਵੱਲ ਜਿਸ ਦਾ ਪਤਾ ਲਿਫ਼ਾਫ਼ੇ 'ਤੇ ਲਿਖਿਆ ਸੀ। ਹਸਪਤਾਲ ਵਿੱਚ ਪਹੁੰਚ ਕੇ ਉਸ ਨੇ ਰਿਸੈਪਸ਼ਨ 'ਤੇ ਡਾਕਟਰ ਦਾ ਨਾਮ ਦੱਸਿਆ। ਅੱਧੇ ਘੰਟੇ ਦੇ ਇੰਤਜ਼ਾਰ ਤੋਂ ਬਾਅਦ ਉਸ ਨੂੰ ਡਾਕਟਰ ਅਲੋਕ ਦੇ ਕੈਬਨ ਵਿੱਚ ਭੇਜਿਆ ਗਿਆ। "ਡਾਕਟਰ ਸਾਹਿਬ, ਇਹ ਮੇਰੇ ਪਤੀ ਰਾਜਵੀਰ ਦੀ ਰਿਪੋਰਟ ਹੈ। ਮੈਨੂੰ ਇਹ ਘਰ ਵਿੱਚ ਮਿਲੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਕੀ ਤੁਸੀਂ ਦੱਸ ਸਕਦੇ ਹੋ ਕਿ ਇਸ ਵਿੱਚ ਕੀ ਲਿਖਿਆ ਹੈ?" ਡਾਕਟਰ ਅਲੋਕ ਨੇ ਰਿਪੋਰਟ ਦੇਖੀ ਤੇ ਫਿਰ ਸੁਮਨ ਦੇ ਚਿੰਤਾ ਭਰੇ ਚਿਹਰੇ ਨੂੰ ਦੇਖਿਆ। ਉਹਨਾਂ ਨੇ ਇੱਕ ਗਹਿਰਾ ਸਾਹ ਲਿਆ। "ਤੁਸੀਂ ਬੈਠ ਜਾਓ, ਮਿਸਿਜ਼ ਸੁਮਨ," ਡਾਕਟਰ ਨੇ ਸਮਝਾਉਣਾ ਸ਼ੁਰੂ ਕੀਤਾ। "ਦੇਖੋ, ਜਦੋਂ ਤੋਂ ਰਾਜਵੀਰ ਦੀ ਬਿਮਾਰੀ ਸਾਹਮਣੇ ਆਈ ਸੀ, ਉਦੋਂ ਤੋਂ ਸ਼ਾਇਦ ਉਹਨਾਂ ਨੂੰ ਕੁਝ ਜ਼ਿਆਦਾ ਹੀ ਦਵਾਈਆਂ ਦਿੱਤੀਆਂ ਗਈਆਂ ਸੀ। ਲੱਖਾਂ ਵਿੱਚੋਂ ਇੱਕ ਮਰੀਜ਼ 'ਤੇ ਉਹਨਾਂ ਦਵਾਈਆਂ ਦਾ ਸਾਈਡ ਇਫੈਕਟ ਹੁੰਦਾ ਹੈ ਤੇ ਮੈਨੂੰ ਬੜੇ ਅਫ਼ਸੋਸ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਲੱਖਾਂ ਵਿੱਚੋਂ ਇੱਕ ਰਾਜਵੀਰ ਹੈ।" ਸੁਮਨ ਦੇ ਸਾਹ ਅਟਕ ਗਏ। "ਉਹਨਾਂ ਦਵਾਈਆਂ ਨੇ ਰਾਜਵੀਰ ਦੇ ਸਰੀਰ ਵਿੱਚ ਇੱਕ ਤਰ੍ਹਾਂ ਦੇ ਕੈਂਸਰ ਦਾ ਅੰਸ਼ ਪੈਦਾ ਕਰ ਦਿੱਤਾ ਹੈ। ਇਸ ਦਾ ਪਤਾ ਉਹਨਾਂ ਨੂੰ ਟ੍ਰਾਂਸਪਲਾਂਟ ਤੋਂ ਬਾਅਦ ਹੋਏ ਚੈੱਕਅਪ ਵਿੱਚ ਲੱਗਿਆ।" "ਕੈਂਸਰ?" ਇਹ ਸ਼ਬਦ ਸੁਮਨ ਦੇ ਮੂੰਹ ਵਿੱਚ ਹੀ ਸਿਸਕੀ ਬਣ ਕੇ ਨਿਕਲਿਆ। ਡਾਕਟਰ ਨੇ ਦੁਖੀ ਮਨ ਨਾਲ ਸਿਰ ਹਿਲਾਇਆ। "ਇਸ ਕੈਂਸਰ 'ਤੇ ਕੀਮੋਥੈਰੇਪੀ ਦਾ ਵੀ ਅਸਰ ਹੋਣ ਦੀ ਉਮੀਦ ਨਾ ਦੇ ਬਰਾਬਰ ਹੈ।" ਸੁਮਨ ਨੇ ਆਪਣੀ ਸਾਰੀ ਹਿੰਮਤ ਜੁਟਾ ਕੇ ਸਭ ਤੋਂ ਮੁਸ਼ਕਲ ਸਵਾਲ ਪੁੱਛਿਆ, "ਉਹਨਾਂ ਦੇ ਕੋਲ ਕਿੰਨਾ ਸਮਾਂ ਹੈ?" ਡਾਕਟਰ ਕੁਝ ਪਲ ਚੁੱਪ ਰਿਹਾ, ਫਿਰ ਸ਼ਾਂਤ ਆਵਾਜ਼ ਵਿੱਚ ਬੋਲੇ, "ਮੈਡੀਕਲ ਸਾਇੰਸ ਦੇ ਅਨੁਸਾਰ ਸ਼ਾਇਦ ਛੇ ਤੋਂ ਸੱਤ ਮਹੀਨੇ।" ਉਹ ਪਲ ਸਭ ਕੁਝ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਗਿਆ। ਰਾਜਵੀਰ ਦੀ ਬੇਰੁਖ਼ੀ, ਉਸ ਦਾ ਗੁੱਸਾ, ਉਸ ਦੇ ਤਲਾਕ ਦਾ ਫ਼ੈਸਲਾ, ਸਭ ਇੱਕ ਮੁਖੌਟਾ ਸੀ। ਇੱਕ ਮੁਖੌਟਾ ਜਿਸ ਦੇ ਪਿੱਛੇ ਇੱਕ ਟੁੱਟਦਾ ਹੋਇਆ ਇਨਸਾਨ ਆਪਣੀ ਪਤਨੀ ਨੂੰ ਆਉਣ ਵਾਲੇ ਦਰਦ ਤੋਂ ਬਚਾਉਣ ਦੀ ਆਖ਼ਰੀ ਕੋਸ਼ਿਸ਼ ਕਰ ਰਿਹਾ ਸੀ। ਘਰ ਪਹੁੰਚ ਕੇ ਸੁਮਨ ਰਿਪੋਰਟ ਲੈ ਕੇ ਰਾਜਵੀਰ ਦੇ ਸਾਹਮਣੇ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ, ਇੱਕ ਗਹਿਰਾ ਦਰਦ ਸੀ। "ਇਹ ਵਜ੍ਹਾ ਹੈ?" ਉਸ ਨੇ ਕੰਬਦੀ ਹੋਈ ਆਵਾਜ਼ ਵਿੱਚ ਪੁੱਛਿਆ। ਰਾਜਵੀਰ ਨੇ ਰਿਪੋਰਟ ਸੁਮਨ ਦੇ ਹੱਥ ਵਿੱਚ ਦੇਖੀ ਤਾਂ ਉਸ ਦਾ ਪੱਥਰ ਵਰਗਾ ਚਿਹਰਾ ਪਲ ਭਰ ਵਿੱਚ ਬਿਖਰ ਗਿਆ। ਉਹ ਫੁੱਟ-ਫੁੱਟ ਕੇ ਰੋਣ ਲੱਗਿਆ। ਇੰਨੇ ਮਹੀਨਿਆਂ ਦਾ ਦਬਾਇਆ ਹੋਇਆ ਦਰਦ ਤੇ ਬੇਬਸੀ ਸੈਲਾਬ ਬਣ ਕੇ ਉਸ ਦੀਆਂ ਅੱਖਾਂ ਰਾਹੀਂ ਵਹਿਣ ਲੱਗੀ। "ਹਾਂ," ਉਸਨੇ ਸਿਸਕੀਆਂ ਦੇ ਵਿੱਚ ਦੀ ਕਿਹਾ, "ਮੈਂ ਤੈਨੂੰ ਇੱਕ ਜਵਾਨ ਵਿਧਵਾ ਬਣਦੇ ਨਹੀਂ ਦੇਖ ਸਕਦਾ ਸੀ, ਸੁਮਨ। ਮੈਂ ਚਾਹੁੰਦਾ ਸੀ ਕਿ ਤੂੰ ਮੈਨੂੰ ਇੰਨੀ ਨਫ਼ਰਤ ਕਰੇਂ ਕਿ ਮੇਰੇ ਜਾਣ ਤੋਂ ਬਾਅਦ ਤੈਨੂੰ ਦੁੱਖ ਨਾ ਹੋਵੇ, ਤੂੰ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਸਕੇਂ। ਮੈਂ ਸਵਾਰਥੀ ਬਣਨਾ ਚਾਹੁੰਦਾ ਸੀ ਤਾਂ ਕਿ ਤੂੰ ਮੈਨੂੰ ਆਸਾਨੀ ਨਾਲ ਭੁੱਲ ਸਕੇਂ।" ਸੁਮਨ ਨੇ ਰਾਜਵੀਰ ਦੇ ਲਿਆਂਦੇ ਹੋਏ ਤਲਾਕ ਦੇ ਕਾਗਜ਼ ਚੁੱਕੇ ਤੇ ਉਹਨਾਂ ਦੇ ਟੁਕੜੇ-ਟੁਕੜੇ ਕਰ ਦਿੱਤੇ। ਉਸਨੇ ਰਾਜਵੀਰ ਨੂੰ ਕੱਸ ਕੇ ਆਪਣੇ ਗਲੇ ਲਗਾ ਲਿਆ। "ਤੂੰ ਪਾਗਲ ਹੋ ਗਿਆ? ਤੂੰ ਸੋਚਿਆ ਕਿ ਮੈਨੂੰ ਖੁਦ ਤੋਂ ਦੂਰ ਕਰਕੇ ਆਪਣੇ ਆਪ ਨੂੰ ਬਚਾ ਲਵੋਂਗੇ? ਮੈਂ ਆਪਣੀ ਕਿਡਨੀ ਤੈਨੂੰ ਲੰਬੀ ਉਮਰ ਵਾਸਤੇ ਨਹੀਂ, ਤੇਰੇ ਨਾਲ ਜ਼ਿੰਦਗੀ ਜਿਊਣ ਲਈ ਦਿੱਤੀ ਸੀ, ਚਾਹੇ ਉਹ ਜ਼ਿੰਦਗੀ ਇੱਕ ਦਿਨ ਦੀ ਹੋਵੇ ਜਾਂ ਸੌ ਸਾਲ ਦੀ।" ਉਸਨੇ ਦ੍ਰਿੜ੍ਹਤਾ ਨਾਲ ਕਿਹਾ। "ਇਹ ਲੜਾਈ ਹਜੇ ਖ਼ਤਮ ਨਹੀਂ ਹੋਈ, ਰਾਜਵੀਰ। ਅਸੀਂ ਇਸ ਨੂੰ ਵੀ ਮਿਲ ਕੇ ਇਕੱਠੇ ਲੜਾਂਗੇ ਤੇ ਜਿੱਤਾਂਗੇ ਵੀ। ਮੈਂ ਹਾਰ ਨਹੀਂ ਮੰਨਾਂਗੀ ਤੇ ਤੈਨੂੰ ਵੀ ਹਾਰ ਨਹੀਂ ਮੰਨਣ ਦੇਵਾਂਗੀ।" ਉਸ ਦਿਨ ਤੋਂ ਬਾਅਦ ਘਰ ਦਾ ਮਾਹੌਲ ਬਦਲ ਗਿਆ। ਨਿਰਾਸ਼ਾ ਦੀ ਜਗ੍ਹਾ ਹੁਣ ਇੱਕ ਨਵੀਂ ਜੰਗ ਦੀ ਤਿਆਰੀ ਨੇ ਲੈ ਲਈ। ਸੁਮਨ ਤੇ ਰਾਜਵੀਰ ਦੇ ਪਰਿਵਾਰ ਨੇ ਦਿਨ-ਰਾਤ ਇੱਕ ਕਰ ਦਿੱਤਾ। ਦੇਸ਼-ਵਿਦੇਸ਼ ਦੇ ਹਰ ਛੋਟੇ-ਵੱਡੇ ਹਸਪਤਾਲ ਵਿੱਚ ਸੰਪਰਕ ਕੀਤਾ ਗਿਆ। ਹਰ ਜਾਣੇ-ਮਾਨੇ ਡਾਕਟਰ ਤੋਂ ਸਲਾਹ ਲਈ ਗਈ, ਪਰ ਹਰ ਜਗ੍ਹਾ ਤੋਂ ਇੱਕੋ ਹੀ ਜਵਾਬ ਮਿਲਦਾ, "ਇਹ ਕੈਂਸਰ ਬਹੁਤ ਖ਼ਤਰਨਾਕ ਹੈ, ਇਸ ਦਾ ਕੋਈ ਪੱਕਾ ਇਲਾਜ ਨਹੀਂ।" ਉਮੀਦਾਂ ਹੌਲੀ-ਹੌਲੀ ਦਮ ਤੋੜ ਰਹੀਆਂ ਸੀ, ਪਰ ਸੁਮਨ ਨੇ ਹਾਰ ਨਹੀਂ ਮੰਨੀ ਸੀ। ਉਹ ਰੋਜ਼ ਕਈ ਘੰਟੇ ਇੰਟਰਨੈੱਟ 'ਤੇ ਇਸ ਬਿਮਾਰੀ ਦੇ ਬਾਰੇ ਪੜ੍ਹਦੀ, ਦੁਨੀਆ ਭਰ ਦੇ research ਪੇਪਰ ਖੰਗਾਲਦੀ। ਇੱਕ ਦਿਨ ਮਹੀਨਿਆਂ ਦੀ ਖੋਜ ਤੋਂ ਬਾਅਦ ਉਸਨੂੰ ਇੱਕ ਜਰਮਨੀ ਦੇ ਸਪੈਸ਼ਲ ਡਾਕਟਰ ਬਾਰੇ ਪਤਾ ਲੱਗਿਆ। ਉੱਥੋਂ ਦੇ ਡਾਕਟਰ ਬਿਲਕੁਲ ਇੱਕ ਨਵੀਂ ਤਕਨੀਕ 'ਤੇ ਕੰਮ ਕਰ ਰਹੇ ਸੀ। ਇਹ ਇੱਕ ਤਰ੍ਹਾਂ ਦੀ ਇੱਕ ਸੈੱਲ ਥੈਰੇਪੀ ਸੀ, ਜਿਸ ਵਿੱਚ ਸਰੀਰ ਨੂੰ ਤਾਕਤਵਰ ਬਣਾ ਕੇ ਕੈਂਸਰ ਨਾਲ ਲੜਨ ਦੇ ਲਈ ਤਿਆਰ ਕੀਤਾ ਜਾਂਦਾ ਸੀ। ਇਹ ਥੈਰੇਪੀ ਖਾਸ ਤੌਰ 'ਤੇ ਰਾਜਵੀਰ ਦੇ ਮਾਮਲੇ ਵਿੱਚ ਕਾਫ਼ੀ ਮਦਦਗਾਰ ਸਾਬਤ ਹੋ ਰਹੀ ਸੀ। ਇਹ ਇੱਕ ਉਮੀਦ ਦੀ ਕਿਰਨ ਸੀ, ਇੱਕ ਏਦਾਂ ਦਾ ਦੀਵਾ ਜੋ ਹਨੇਰੇ ਵਿੱਚ ਟਿਮਟਿਮਾ ਰਿਹਾ ਸੀ। ਸੁਮਨ ਨੇ ਤੁਰੰਤ ਉਸ ਸੈਂਟਰ ਵਿੱਚ ਸੰਪਰਕ ਕੀਤਾ। ਕਈ ਦਿਨਾਂ ਦੇ ਇੰਤਜ਼ਾਰ ਤੋਂ ਬਾਅਦ ਜਦੋਂ ਉੱਥੋਂ ਜਵਾਬ ਆਇਆ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਡਾਕਟਰ ਨੇ ਰਾਜਵੀਰ ਦਾ ਕੇਸ ਸਟੱਡੀ ਕਰਨ ਤੋਂ ਬਾਅਦ ਕਿਹਾ ਕਿ ਉਹ ਇਲਾਜ ਦੇ ਲਈ ਤਿਆਰ ਹੈ। ਲੇਕਿਨ ਉਹ ਈਮੇਲ ਦੇ ਆਖਰੀ ਹਿੱਸੇ ਨੇ ਪੂਰੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ। ਉਸ ਦੇ ਇਲਾਜ 'ਤੇ ਲਗਭਗ ਦੋ ਕਰੋੜ ਦਾ ਖਰਚਾ ਹੋਣ ਬਾਰੇ ਦੱਸਿਆ। ਦੋ ਕਰੋੜ! ਇਹ ਖ਼ਬਰ ਸੁਣ ਕੇ ਇੱਕ ਪਲ ਦੇ ਲਈ ਕਮਰੇ ਵਿੱਚ ਸੰਨਾਟਾ ਛਾ ਗਿਆ। ਰਾਜਵੀਰ ਦੇ ਪਾਪਾ ਸਿਰ ਫੜ ਕੇ ਬੈਠ ਗਏ। ਇਹ ਉਹਨਾਂ ਦੇ ਲਈ ਪਹਾੜ ਵਰਗੀ ਰਕਮ ਸੀ, ਜਿਸ ਨੂੰ ਇਕੱਠਾ ਕਰਨਾ ਉਹਨਾਂ ਦੇ ਲਈ ਨਾਮੁਮਕਿਨ ਸੀ। ਰਾਜਵੀਰ ਦੀਆਂ ਅੱਖਾਂ ਵਿੱਚ ਜੋ ਥੋੜ੍ਹੀ ਬਹੁਤ ਉਮੀਦ ਜਗੀ ਸੀ, ਉਹ ਵੀ ਬੁਝ ਗਈ। ਪਰ ਸੁਮਨ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਦ੍ਰਿੜ੍ਹਤਾ ਸੀ। ਉਸ ਨੇ ਸਾਰਿਆਂ ਦੇ ਚਿਹਰਿਆਂ 'ਤੇ ਨਿਰਾਸ਼ਾ ਦੇਖੀ ਤੇ ਫਿਰ ਇੱਕ ਮਜ਼ਬੂਤ ਆਵਾਜ਼ ਵਿੱਚ ਕਿਹਾ, "ਅਸੀਂ ਹਾਰ ਨਹੀਂ ਮੰਨ ਸਕਦੇ। ਅਸੀਂ ਆਪਣਾ ਇਹ ਘਰ ਗਹਿਣੇ ਰੱਖ ਦੇਵਾਂਗੇ। ਰਾਜਵੀਰ ਦੀ ਜ਼ਿੰਦਗੀ ਤੋਂ ਵੱਧ ਕੇ ਤਾਂ ਕੁਝ ਵੀ ਨਹੀਂ।" ਉਸ ਦੀ ਆਵਾਜ਼ ਵਿੱਚ ਜ਼ਿੱਦ ਸੀ, ਭਰੋਸਾ ਸੀ ਤੇ ਆਪਣੇ ਪਿਆਰ ਨੂੰ ਕਿਸੇ ਵੀ ਕੀਮਤ 'ਤੇ ਬਚਾਉਣ ਦਾ ਜਜ਼ਬਾ। ਰਾਜਵੀਰ ਨੇ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸੁਮਨ ਨੇ ਉਸ ਦੀ ਇੱਕ ਨਾ ਸੁਣੀ। ਮੰਗਲ ਸੂਤਰ ਨੂੰ ਛੱਡ ਕੇ ਉਸ ਨੇ ਬਾਕੀ ਸਾਰੇ ਗਹਿਣੇ ਵੇਚ ਦਿੱਤੇ, ਜੋ ਕਰੀਬ ਪੰਦਰਾਂ ਲੱਖ ਰੁਪਏ ਦੇ ਸੀ। ਘਰ ਨੂੰ ਗਹਿਣੇ ਰੱਖ ਦਿੱਤਾ ਗਿਆ। ਫਿਰ ਸੁਮਨ ਦੇ ਪਾਪਾ ਅੱਗੇ ਆਏ ਤੇ ਉਹਨਾਂ ਨੇ ਆਪਣੇ ਜੀਵਨ ਭਰ ਦੀ ਜਮ੍ਹਾਂ ਪੂੰਜੀ ਤੇ ਸੁਮਨ ਦੀ ਮੰਮੀ ਦੇ ਗਹਿਣੇ ਵੀ ਲਿਆ ਕੇ ਸੁਮਨ ਦੇ ਹੱਥ 'ਤੇ ਰੱਖ ਦਿੱਤੇ। ਇਹ ਖ਼ਬਰ ਫੈਲਦੇ ਹੀ ਦੋਸਤਾਂ ਤੇ ਰਿਸ਼ਤੇਦਾਰਾਂ ਨੇ ਵੀ ਆਪਣੀ ਪਹੁੰਚ ਅਨੁਸਾਰ ਮਦਦ ਕੀਤੀ ਤੇ ਆਖਿਰ ਇਲਾਜ ਦੇ ਲਈ ਜ਼ਰੂਰੀ ਰਕਮ ਇਕੱਠੀ ਹੋ ਗਈ। ਪੈਸਿਆਂ ਦਾ ਇੰਤਜ਼ਾਮ ਹੁੰਦੇ ਹੀ ਉਹ ਜਰਮਨੀ ਦੇ ਲਈ ਰਵਾਨਾ ਹੋ ਗਏ। ਇਲਾਜ ਦਾ ਸਫ਼ਰ ਲੰਬਾ ਤੇ ਬੇਹੱਦ ਮੁਸ਼ਕਲ ਸੀ। ਥੈਰੇਪੀ ਦੇ ਸਾਈਡ ਇਫੈਕਟ ਰਾਜਵੀਰ ਦੇ ਸਰੀਰ ਨੂੰ ਤੋੜ ਰਹੇ ਸੀ, ਪਰ ਸੁਮਨ ਦਾ ਪਿਆਰ ਤੇ ਵਿਸ਼ਵਾਸ ਨੇ ਉਸ ਦੀ ਹਿੰਮਤ ਬਣਾਈ ਹੋਈ ਸੀ। ਉਹ ਹਰ ਪਲ ਢਾਲ ਦੀ ਤਰ੍ਹਾਂ ਉਸ ਦੇ ਨਾਲ ਰਹਿੰਦੀ, ਕਦੇ ਉਸ ਨੂੰ ਹਸਾਉਂਦੀ ਤੇ ਕਦੇ ਉਸ ਦਾ ਹੱਥ ਫੜ ਕੇ ਕਈ ਘੰਟੇ ਬੈਠੀ ਰਹਿੰਦੀ। ਉਸ ਨੂੰ ਭਵਿੱਖ ਦੇ ਸੁਪਨੇ ਦਿਖਾਉਂਦੀ, "ਜਦੋਂ ਅਸੀਂ ਇੱਥੋਂ ਠੀਕ ਹੋ ਕੇ ਵਾਪਸ ਜਾਵਾਂਗੇ ਤਾਂ ਆਪਾਂ ਪਹਾੜਾਂ 'ਤੇ ਘੁੰਮਣ ਲਈ ਜਾਵਾਂਗੇ।" ਆਖਿਰਕਾਰ ਜਦੋਂ ਡਾਕਟਰ ਨੇ ਰਾਜਵੀਰ ਦੀ ਟੈਸਟ ਰਿਪੋਰਟ ਦੇਖੀ ਤਾਂ ਉਸ ਦੇ ਚਿਹਰੇ 'ਤੇ ਇੱਕ ਮੁਸਕਾਨ ਆ ਗਈ। ਉਹਨਾਂ ਨੇ ਰਾਜਵੀਰ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਕੰਗ੍ਰੈਚੁਲੇਸ਼ਨ, ਤੁਸੀਂ ਹੁਣ ਬਿਲਕੁਲ ਠੀਕ ਹੋ ਰਹੇ ਹੋ, ਮਿਸਟਰ ਰਾਜਵੀਰ।" ਇਹ ਸੁਣਦੇ ਹੀ ਸੁਮਨ ਉੱਥੇ ਹੀ ਠੰਡੇ ਫਰਸ਼ 'ਤੇ ਬੈਠ ਗਈ ਤੇ ਬੱਚਿਆਂ ਦੀ ਤਰ੍ਹਾਂ ਫੁੱਟ-ਫੁੱਟ ਕੇ ਰੋਣ ਲੱਗੀ। ਰਾਜਵੀਰ, ਜੋ ਖੁਦ ਇਸ ਖ਼ਬਰ ਨਾਲ ਸੁੰਨ ਸੀ, ਉਹ ਵੀ ਉਸ ਦੇ ਕੋਲ ਬੈਠਿਆ। ਉਸ ਨੇ ਹੌਲੀ ਜਿਹੀ ਸੁਮਨ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਸੁਮਨ ਨੇ ਆਪਣਾ ਚਿਹਰਾ ਰਾਜਵੀਰ ਦੇ ਬਾਹਾਂ ਵਿੱਚ ਛੁਪਾ ਲਿਆ ਤੇ ਫਿਰ ਤੋਂ ਰੋਣ ਲੱਗੀ। ਰਾਜਵੀਰ ਉਸ ਨੂੰ ਚੁੱਪ ਕਰਵਾਉਂਦਾ ਰਿਹਾ। ਦੋਨੇ ਇੱਕ ਦੂਜੇ ਨੂੰ ਇੱਕ ਸ਼ਬਦ ਵੀ ਨਾ ਬੋਲ ਸਕੇ। ਸ਼ਬਦਾਂ ਦੀ ਜ਼ਰੂਰਤ ਵੀ ਕਿਸ ਨੂੰ ਸੀ? ਅੱਜ ਤਾਂ ਖ਼ਾਮੋਸ਼ੀ ਵੀ ਜਸ਼ਨ ਮਨਾ ਰਹੀ ਸੀ। ਪਰ ਵਾਪਸ ਆਉਂਦੇ ਸਮੇਂ ਰਾਜਵੀਰ ਨੇ ਹੌਲੀ ਜਿਹੀ ਸੁਮਨ ਦਾ ਹੱਥ ਆਪਣੇ ਹੱਥਾਂ ਵਿੱਚ ਫੜਿਆ। ਉਸ ਦੀ ਆਵਾਜ਼ ਥੋੜ੍ਹਾ ਕੰਬ ਰਹੀ ਸੀ। "ਸੁਮਨ, ਮੈਨੂੰ ਮਾਫ਼ ਕਰ ਦੇ। ਮੈਂ ਤੇਰੇ ਨਾਲ।" ਸੁਮਨ ਨੇ ਪਿਆਰ ਨਾਲ ਆਪਣਾ ਹੱਥ ਉਸ ਦੇ ਮੂੰਹ 'ਤੇ ਰੱਖ ਕੇ ਉਸ ਨੂੰ ਚੁੱਪ ਕਰਵਾ ਦਿੱਤਾ। ਬੱਸ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹਨਾਂ ਵਿੱਚ ਸ਼ਿਕਾਇਤ ਨਹੀਂ, ਸਿਰਫ਼ ਪਿਆਰ ਸੀ। "ਮੈਂ ਕਿਹਾ ਸੀ ਨਾ, ਅਸੀਂ ਜਿੱਤਾਂਗੇ।" ਉਹ ਦੋਨੇ ਘਰ ਵਾਪਸ ਆ ਗਏ ਤਾਂ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਛਾ ਗਿਆ, ਪਰ ਆਰਥਿਕ ਤੰਗੀ ਬਣੀ ਹੋਈ ਸੀ। ਰਾਜਵੀਰ ਦੇ ਪਾਪਾ ਹੁਣ ਬੁੱਢੇ ਹੋ ਚੁੱਕੇ ਸੀ ਤੇ ਉਹਨਾਂ ਤੋਂ ਕਾਰੋਬਾਰ ਸੰਭਾਲਿਆ ਨਹੀਂ ਜਾ ਰਿਹਾ ਸੀ। ਦੁਕਾਨ ਦਾ ਕੰਮ ਠੱਪ ਹੋ ਗਿਆ ਸੀ। ਸੁਮਨ ਨੇ ਰਾਜਵੀਰ ਦੀ ਬਿਮਾਰੀ ਦੇ ਚੱਲਦੇ ਆਪਣੀ ਨੌਕਰੀ ਛੱਡ ਚੁੱਕੀ ਸੀ।
ਹੁਣ ਉਸਨੇ ਦੁਕਾਨ ਦੀ ਕਮਾਨ ਆਪਣੇ ਹੱਥਾਂ ਵਿੱਚ ਲੈ ਲਈ। ਹੁਣ ਉਹ ਗ੍ਰਾਹਕਾਂ ਨੂੰ ਰੰਗ-ਬਰੰਗੇ ਕੱਪੜਿਆਂ ਦੀਆਂ ਤਹਿਆਂ ਖੋਲ੍ਹ ਕੇ ਦਿਖਾਉਣ ਲੱਗੀ ਸੀ। ਉਸ ਦੀ ਮਿੱਠੀ ਬੋਲੀ ਤੇ ਲਗਨ ਦੇ ਕਾਰਨ ਨਾ ਕੇਵਲ ਦੁਕਾਨ ਦੀ ਗੁਆਚੀ ਹੋਈ ਰੌਣਕ ਵਾਪਸ ਆ ਗਈ, ਬਲਕਿ ਪਰਿਵਾਰ ਦੇ ਟੁੱਟੇ ਹੋਏ ਹੌਸਲਿਆਂ ਨੂੰ ਵੀ ਫਿਰ ਤੋਂ ਜੋੜ ਦਿੱਤਾ। ਅੱਜ ਉਸੇ ਘਰ ਦੀ ਛੱਤ ਦੇ ਹੇਠ ਪੂਰਾ ਪਰਿਵਾਰ ਇਕੱਠਾ ਹਾਸੀ-ਖੁਸ਼ੀ ਰਹਿਣ ਲੱਗਿਆ। ਰਾਜਵੀਰ ਹੁਣ ਪੂਰੀ ਤਰ੍ਹਾਂ ਠੀਕ ਹੈ ਤੇ ਸੁਮਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣੀ ਦੁਕਾਨ ਸੰਭਾਲਦਾ ਹੈ। ਦੋਸਤੋ, ਸੁਮਨ ਤੇ ਰਾਜਵੀਰ ਦੀ ਕਹਾਣੀ ਉਸ ਪਿਆਰ ਦੀ ਮਿਸਾਲ ਹੈ ਜੋ ਨਿਯਤੀ ਨੂੰ ਵੀ ਚੁਣੌਤੀ ਦੇ ਸਕਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਪਿਆਰ ਤੇ ਪਰਿਵਾਰ ਨਾਲ ਹੋਣ, ਤਾਂ ਜ਼ਿੰਦਗੀ ਦੀ ਸਭ ਤੋਂ ਵੱਡੀ ਜੰਗ ਵੀ ਜਿੱਤੀ ਜਾ ਸਕਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।